ਖਬਰ ਲੈਂਦੇ ਹਾਂ ਕੋਟਕਪੂਰਾ ਤੋਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਅਗਵਾਈ ਵਿੱਚ ਕੋਟਕਪੂਰਾ ਦੇ ਗੋਲ ਚੌਂਕ ਤੋਂ ਤੀਰਥ ਯਾਤਰਾ ਰਵਾਨਾ ਕੀਤੀ ਗਈ। ਇਸ ਮੌਕੇ ਤੇ ਮਨਪ੍ਰੀਤ ਮਣੀ ਪੀਏ ਨੇ ਅਤੇ ਯਾਤਰੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ ਪੂਰੀ ਖਬਰ।
ਕੀ ਨਾਂ ਹੈ ਤੁਹਾਡਾ ਤੇ ਜਿਹੜੀ ਇਹ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਚੱਲੀ ਹੈ, ਕਿਸ ਤਰ੍ਹਾਂ ਵੇਖਦੇ ਹੋ ਸਰਕਾਰ ਦੇ ਉਪਰਾਲੇ?
ਦੇਖੋ ਜੀ, ਬਹੁਤ ਵਧੀਆ ਕਰ ਰਹੇ ਆ ਜੋ ਯਾਤਰਾ ਕਰਾ ਰਹੇ ਆ। ਯਾਤਰਾ ਦੇ ਉੱਤੇ ਪਹਿਲਾਂ ਸਾਈਡਾਂ ਤੇ ਸਾਰਿਆਂ ਤੇ ਲਿਜਾ ਰਹੇ ਆ, ਸਿਰੜੀ ਲੈ ਗਏ, ਖਾਟੂ ਵੀ ਲੈ ਗਏ, ਹੁਣ ਚਿੰਤਪੁਰਨੀ ਜਵਾਲਾ ਜੀ ਇਧਰਲੇ ਪਾਸੇ ਦਰਸ਼ਨ ਕਰਾ ਰਹੇ ਆ। ਸਭ ਤੋਂ ਬਹੁਤ ਵਧੀਆ ਇਹ ਹੈਗਾ ਜਿਹੜਾ ਕਰਾ ਰਹੇ ਆ ਇਹ ਯਾਤਰਾ। ਜੋ ਵੀ ਆਦਮੀ ਕੋਲੇ ਕੋਈ ਵਾਰ ਨਹੀਂ ਹੁੰਦਾ ਸੀ, ਸਭ ਦੀ ਯਾਤਰਾ ਕਰਾ ਰਹੇ ਆ, ਸਹੂਲਤਾਂ ਸਾਰੀਆਂ ਦੇ ਰਹੇ। ਬਹੁਤ ਵਧੀਆ ਸਰਕਾਰ ਕਰ ਰਹੀ ਹੈ।
ਹਾਂਜੀ ਮਨਪ੍ਰੀਤ ਜੀ, ਕੀ ਕਹਿਣਾ ਹੈ, ਇਹ ਯਾਤਰਾ ਜਾਰੀ ਹੈ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ?
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੀ ਯੋਗ ਰਹਿਨੁਮਾਈ ਦੇ ਹੇਠ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ, ਜਿਹੜੇ ਧਾਰਮਿਕ ਖਿਆਲਾਂ ਦੇ ਲੋਕ ਨੇ, ਇਹਨਾਂ ਦੀ ਡਿਮਾਂਡ ਦੇ ਉੱਤੇ ਮੁੱਖ ਮੰਤਰੀ ਤੀਰਥ ਯਾਤਰਾ ਮੁਹਿੰਮ ਸ਼ੁਰੂ ਕੀਤੀ ਗਈ ਸੀ। ਇਹਦੇ ਤਹਿਤ ਪਹਿਲਾਂ ਵੀ ਬੱਸਾਂ ਇੱਥੋਂ ਭੇਜੀਆਂ ਗਈਆਂ ਹੈ। ਅੱਜ ਜਿਹੜੀ ਇੱਥੋਂ ਬੱਸ ਹੈ ਮਾਤਾ ਨੈਣਾ ਦੇਵੀ ਜੀ, ਇਸ ਉਪਰੰਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਦਾ ਸਟੇ ਹੋਏਗਾ ਤੇ ਇਸ ਉਪਰੰਤ ਮਾਤਾ ਚਿੰਤਪੁਰਨੀ ਜੀ ਅਤੇ ਮਾਤਾ ਜਵਾਲਾ ਜੀ ਦੇ ਦਰਸ਼ਨਾਂ ਲਈ ਇੱਥੋਂ ਕੋਟਕਪੂਰੇ ਤੋਂ ਅੱਜ ਗੋਲ ਚੌਂਕ ਤੋਂ ਇਹ ਰਵਾਨਾ ਹੋ ਰਹੀ ਹੈ। ਇਹਦੇ ਵਿੱਚ ਕੋਟਕਪੂਰਾ ਸ਼ਹਿਰ ਅਤੇ ਜਿਹੜੇ ਸਾਡੇ ਨੇੜਲੇ ਪਿੰਡ ਹੈ, ਉੱਥੋਂ ਦੀਆਂ ਜਿਹੜੀਆਂ ਸੰਗਤਾਂ ਉਹ ਮੌਜੂਦ ਨੇ। ਸੰਗਤਾਂ ਬੜੀਆਂ ਉਤਾਵਲੀਆਂ ਨੇ ਜਾਣ ਨੂੰ, ਹੋਰ ਵੀ ਕਾਫੀ ਸੰਗਤਾਂ ਵੱਲੋਂ ਡਿਮਾਂਡ ਹੈਗੀ ਹੈ ਜਾਣ ਦੀ, ਜਿਵੇਂ ਜਿਵੇਂ ਸਾਡੇ ਕੋਲ ਡਿਮਾਂਡ ਆਈ ਜਾਂਦੀ ਹੈ। ਇੱਕ ਗੱਲ ਮੈਂ ਹੋਰ ਸਾਂਝੀ ਕਰਨਾ ਚਾਹੁੰਦਾ ਵੀ ਇਹ ਜਿਹੜਾ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦਾ ਤੇ ਦੂਜੀ ਬੱਸ ਹੈ ਤੇ ਵੈਸੇ ਸਾਡੇ ਹਲਕੇ ਤੋਂ ਸਪੀਕਰ ਸਾਹਿਬ ਵੱਲੋਂ ਨੌਵੀਂ ਬੱਸ ਜਾ ਰਹੀ ਹੈ ਅੱਜ। ਜਿਹੜੀਆਂ ਵੱਖ-ਵੱਖ ਪਹਿਲਾਂ ਵੀ ਜਿਵੇਂ ਸ਼੍ਰੀ ਖਾਟੂ ਜੀ, ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ, ਸਰਹੰਦ ਵਿਖੇ ਬੱਸਾਂ ਭੇਜੀਆਂ ਗਈਆਂ। ਅੱਜ ਇਹ ਬੱਸ ਜਿਹੜੀ ਹੈਗੀ ਆ ਇੱਥੇ ਨੈਣਾ ਦੇਵੀ ਤੇ ਅਨੰਦਪੁਰ ਸਾਹਿਬ ਜਾ ਰਹੀ ਹੈ ਤੇ ਇਸ ਤੋਂ ਬਾਅਦ ਵੀ ਜਿਵੇਂ ਜਿਵੇਂ ਲੋਕਾਂ ਦੀ ਡਿਮਾਂਡ ਆਉਂਦੀ ਹੈ, ਅਸੀਂ ਰਜਿਸਟ੍ਰੇਸ਼ਨ ਕਰ ਰਹੇ ਹਾਂ। ਜਿਵੇਂ ਜਿਵੇਂ ਡਿਮਾਂਡ ਹੋਊਗੀ, ਉਵੇਂ ਉਵੇਂ ਹੋਰ ਬੱਸਾਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ।
ਕਿਹੜੀ ਕਿਹੜੀ ਸਹੂਲਤ ਦਿੱਤੀ ਜਾ ਰਹੀ ਹੈ ਜੋ ਸ਼ਰਧਾਲੂ ਜਾ ਰਹੇ ਹੈ?
ਇਹ ਜੀ ਇੱਕ ਪ੍ਰੋਪਰ ਕਿੱਟ ਦਿੱਤੀ ਜਾ ਰਹੀ ਹੈ ਉਹਨਾਂ ਨੂੰ। ਇੱਕ ਤਾਂ ਸਭ ਤੋਂ ਪਹਿਲੇ ਤਾਂ ਜਿਹੜੀ ਉਹਨਾਂ ਦੀ ਆਉਣ ਜਾਣ ਦੀ ਸਹੂਲਤ ਹੈ, ਬਿਲਕੁਲ ਮੁਫਤ ਹੈ ਬੱਸ ਦੇ ਵਿੱਚ। ਬਾਕੀ ਉੱਥੇ ਰਹਿਣ ਦਾ ਪ੍ਰਬੰਧ ਵਧੀਆ ਕੀਤਾ ਗਿਆ ਹੈ ਉਹਨਾਂ ਦੇ, ਤੇ ਜਿਹੜੀ ਕਿੱਟ ਦਿੱਤੀ ਗਈ ਹੈ ਉਹਦੇ ਵਿੱਚ ਜਿਹੜੀਆਂ ਰੋਜ਼ਮਰਰਾ ਦੀਆਂ ਜ਼ਿੰਦਗੀ 'ਚ ਜਿਹੜੀਆਂ ਆਪਾਂ ਨੂੰ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਘਰੋਂ ਲਿਜਾਣ ਦੀ ਲੋੜ ਨਹੀਂ ਕੁਝ, ਨਾਲ ਸਾਰਾ ਕੁਝ ਕਿੱਟ ਦੇ ਵਿੱਚ ਹੀ ਮੌਜੂਦ ਹੈ। ਧੰਨਵਾਦ।
ਕੋਟਕਪੂਰਾ ਤੋਂ ਰਾਜਵਿੰਦਰ ਸਿੰਘ ਮਾਨ ਦੀ ਰਿਪੋਰਟ।